ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ, ਕੁਝ ਗੱਬਣਾ ਨੇ। ਤਾਂ ਵੀਰੇ ਵੀਡੀਓ ਐਂਡ ਤੇ ਜਰੂਰ ਵੇਖਿਓ। ਇੱਕ ਚੰਗੀ ਝੋਟੀ ਆ ਗਈ ਆ ਵੀਰੇ ਕੋਲੇ, ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਜਿੰਦਰ ਜੀ, ਕੀ ਹਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੋ ਸਾਰੇ ਇੰਨੇ ਵੀਰ ਹੈ ਨਾ ਪਿਆਰ ਦਿੰਦੇ ਆ।
ਸਤਿ ਸ੍ਰੀ ਅਕਾਲ ਵੀਰੇ। ਬਿਲਕੁਲ ਵੀਰੇ, ਬੜਾ ਧੰਨਵਾਦ ਹੈ ਜੀ ਉਹਨਾਂ ਵੀਰਾਂ ਦੇ ਜਿਨ੍ਹਾਂ ਵੀਰੇ ਹਨਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਵੀਰਾਂ ਨੇ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ।
ਹਾਂਜੀ ਬਹੁਤ, ਹਾਂਜੀ ਹਾਂਜੀ
ਤਾਂ ਵੀਰੇ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ ਹਨਾ ਜੀ।
ਹਾਂਜੀ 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 ਹਾਂਜੀ।
ਤਾਂ ਬਾਕੀ ਵੀਰੇ ਆਪਣਾ ਨਾਮ ਦੱਸੀ ਜ਼ਰੂਰ।
ਨਾਮ ਵੀਰ ਜੀ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ ਜੀ, ਫਤਿਹਗੜ੍ਹ ਚੂੜੀਆਂ ਨੇੜੇ ਮਜੀਠਾ ਰੋਡ, ਭਾਲੋ ਵਾਲੀ ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰੇ ਬੋਲਣੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਵੀਰ ਜੀ।
ਤਾਂ ਵੀਰੇ ਵੀਡੀਓ ਤਾਂ ਤਕਰੀਬਨ ਇੱਕ ਦਿਨ ਛੱਡ ਕੇ ਅਪਲੋਡ ਕਰੀ ਦੀਆਂ ਹਨਾ ਤੁਹਾਡੀਆਂ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਜੀ ਹਨਾ।
ਪਸ਼ੂ ਵੀ ਬਿਲਕੁਲ, ਪਸ਼ੂ ਵੀ ਜਲਦੀ ਵਿਕਦਾ, ਤਾਂ ਰੇਟ ਜਾਇਜ਼ ਆ, ਰੇਟ ਤੇ ਪਸ਼ੂ ਸਾਫ ਸੁਥਰਾ ਤੇ ਇੱਕ ਸੱਚਾਈ ਵਿਕਦੀ ਆ ਜੀ ਜਿੰਨਾ ਚਿਰ ਹਨਾ ਜੀ।
ਬਾਕੀ ਪਸ਼ੂ ਵੀ ਜਲਦੀ, ਆਪਣਾ ਰੇਟ ਵੀ ਬੜਾ ਹਨਾ ਜਾਇਜ਼ ਹੁੰਦਾ ਤੇ ਸੱਚਾਈ ਵਿਕਦੀ ਵੀਰ ਜੀ ਹਨਾ।
ਤਾਂ ਬਾਕੀ ਵੀਰਿਓ ਪਸ਼ੂ ਵੀ ਸਾਫ ਸੁਥਰਾ ਹੁੰਦਾ ਵੀਰ ਕੋਲੇ, ਰੇਟ ਜਾਇਜ਼ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ ਅੱਜ ਵੀ ਇਹਨਾਂ ਦੇ ਦੱਸੀ ਹਨਾ। ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਵਾ ਤੇ ਬੱਚਾ ਵੀਰ ਜੀ ਆ ਝੜੀਆਂ 'ਚ ਸੂਈ ਸੀ, ਜਿਹੜਾ ਝੜੀਆਂ ਨਹੀਂ ਮੀਂਹ ਪਏ ਆਪਾਂ ਹਨਾ, ਤੇ ਬੱਚਾ ਮਰਿਆ ਲਿਆ ਵਾ ਕਿਸੇ ਦੇ ਘਰੋਂ, ਜ਼ਿਮੀਂਦਾਰਾਂ ਦੇ ਘਰੋਂ ਲਈਏ ਦੱਸ ਕੇ।
ਪਹਿਲਾ ਸੂਆ, ਠੀਕ ਹੈ ਜੀ। ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਦਸ ਕਿਲੋ ਦੁੱਧ ਹੈ ਵੀਰ ਜੀ, ਦੁੱਧ ਗਿਆਰਾਂ ਵੀ ਬਾਰਾਂ ਵੀ ਆਪਾਂ ਦਸ ਕਹਿਣਾ ਵੀਰੇ, ਠੰਡੀ ਧੀਰੀ ਜਿੱਦਾਂ ਮਰਜ਼ੀ ਕਹੋ।
ਦਸ ਕਿਲੋ ਤੇ ਵੀਰੇ ਹੈ ਰਾਜੀ ਰੂਜੀ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੋਰੋ ਵੀਰ ਜੀ। ਤਾਂ ਵੇਖੋ ਵੀਰੇ ਉਹ ਫੁੱਲ ਰਾਜੀ ਆ, ਰੰਗ ਰੁੰਗ ਬਹੁਤ ਘੈਂਟ ਆ ਬੈਠਦਾ। ਤੇ ਲੇਵਾ ਚੈੱਕ ਕਰ ਲਿਓ, ਲੇਵਾ ਬਹੁਤ ਸ਼ਾਨਦਾਰ ਲੱਗਿਆ ਵੀਰੇ। ਤਾਂ ਦੁੱਧ ਦਸ ਲੀਟਰ ਵੀਰ ਨੇ ਦੱਸਿਆ, ਬਾਕੀ ਰਾਜੀ ਫੁੱਲ ਆ ਵੀਰੇ। ਤਾਂ ਤੋਰਾ ਤਾਰਾ ਵੀ ਪੂਰਾ ਐ, ਬਹੁਤ ਚੰਗੀ ਟੌਪ ਕਲਾਸ ਆ। ਬਾਕੀ ਕਿਵੇਂ ਵੀਰ ਨੇ ਦੱਸਿਆ ਕਿ ਇਹਦਾ ਬੱਚਾ ਵੀਰੇ ਮਰ ਗਿਆ। ਤਾਂ ਹੈ ਸੋਹਣੀ ਵੈੜ, ਫੇਸ ਕੁਆਲਿਟੀ ਵੀ ਸੋਹਣੀ ਹੈ ਵੈੜ ਦੀ। ਤੇ ਥਣ ਦੀ ਗੱਲ ਕਰੀਏ ਤਾਂ ਵੀਰੇ ਐ ਵਧੀਆ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ, ਚੰਗਾ ਥਣ ਲੱਗਿਆ ਜੀ। ਰਾਜੀ ਵੀ ਵੀਰੇ ਉਹ ਫੁੱਲ ਆ, ਤਾਂ ਹੈ ਥਣ ਦੀ ਕੁਆਲਿਟੀ ਚੰਗੀ ਲੱਗੀ ਹੈ ਜੀ। ਬੰਦ ਵੀਰੇ ਬੰਦ। ਬਾਕੀ ਵੀਰ ਜੀ ਲਾਗੇ ਤੋਂ ਚੈੱਕ ਕਰ ਲਓ, ਐ ਦੁੱਧ ਵਾਲੀਆਂ ਨਿਸ਼ਾਨੀਆਂ, ਪੈਪਾਂ ਪੂਪਾਂ, ਥਣ ਦੀ ਕੁਆਲਿਟੀ ਤੇ ਸਾਫ ਆ ਵੀਰੇ, ਜਿੰਨੀ ਵੀ ਆ ਬਹੁਤ ਸਾਫ ਸੁਥਰੀ ਵੈੜ ਆ।
ਐ ਠੰਡੀ ਧੀਰੀ ਵੀਰੇ ਜਿੱਦਾਂ ਮਰਜ਼ੀ ਪੈ ਜਾਓ ਹਨਾ। ਦੁੱਧ ਵਾਲੀ ਵੱਛੀ ਹੈ ਥੋੜੀ ਨਾ ਕੁਲਜਿੰਦਰ ਜੀ, ਥੋੜੀ ਝੜੀਆਂ ਝੁੜੀਆਂ ਕਰਕੇ ਉੱਜੜੀ ਆ, ਤੁਹਾਨੂੰ ਵੀ ਪਤਾ ਮੀਂਹ ਮੂੰਹ ਬੜਾ ਨੁਕਸਾਨ ਹੋਇਆ ਜੱਟ ਜ਼ਿਮੀਂਦਾਰਾਂ ਦਾ ਹਨਾ, ਉਹਨਾਂ ਭਰਾਵਾਂ ਕੋਈ ਲਈ ਆਪਾਂ ਵੱਛੀ ਹਨਾ।
ਬਿਲਕੁਲ ਵੀਰੇ, ਠੀਕ ਹੈ ਵੀਰੇ,
ਤੇ ਬਾਕੀ ਸਾਡੇ 'ਚ ਉਹ ਕੰਮ ਨਹੀਂ ਹੈਗਾ ਐਵੇਂ ਵੱਛਾ ਬੁੱਛਾ ਜਿਹਾ ਲੱਗੇ ਖਿਲਾਰ ਦਈਏ, ਨਾ ਨਾ ਵੀਰੇ, ਸੱਚਾਈ ਦੇ ਮਾਲ ਵੇਚਣਾ ਜੀ, ਠੀਕ ਹੈ ਮੇਰਾ ਭਰਾ।
ਬਿਲਕੁਲ ਬਿਲਕੁਲ ਸੱਚਾਈ ਹੈ, ਸਾਫ ਸੁਥਰਾ ਕੰਮ ਆ ਵੀਰੇ। ਤਾਂ ਹੀ ਤਾਂ ਵੀਰੇ ਕਈ ਸਾਲਾਂ ਤੋਂ ਤੁਹਾਡਾ ਕੰਮ ਚੱਲਦਾ ਹਨਾ, ਸਾਫ ਸੁਥਰਾ ਕੰਮ ਆ ਹਨਾ, ਤਾਂ ਪਸ਼ੂ ਵੀ ਜਲਦੀ ਵਿਕਦਾ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ।
ਤੇ ਰਾਜੀ ਰੂਜੀ ਵੈੜ ਆ ਵੀਰੇ।
ਤੇ ਬਾਕੀ ਭਾਅ ਨਾਲ ਹੀ ਲਈ ਵੀਰੇ, ਭਾਅ ਨਾਲ ਹੀ ਦੇ ਦੇਣੀ ਆ।
ਮੁੱਲ? ਹਾਂਜੀ, ਕੀ ਮੁੱਲ ਕਰਨਾ ਵੀਰੇ?
ਹਾਂਜੀ, ਤੀਹ ਹਜ਼ਾਰ ਦੀ ਦੇ ਦਈਏ।
ਤੀਹ ਦੀ, ਠੀਕ ਹੈ, ਕਰ ਦਿਓ ਮਾਨਤਾਨ।
ਹਾਂਜੀ, ਅਠਾਈ ਹਜ਼ਾਰ ਦੀ ਵੀਰ ਜੀ, ਹਾਂ ਨਾ ਜੀ।
ਅਠਾਈ ਦੀ।
ਹਾਂਜੀ,
ਸਤਾਈ ਦੀ ਹਾਂ ਨਾ।
ਠੀਕ ਹੈ ਵੀਰ ਜੀ, ਸੌਦਾ ਨਾ ਕੋਈ ਕਰੇ ਮੇਰਾ ਭਰਾ, ਇਹਨੇ ਲੱਭਦਾ ਕੱਖ ਨਹੀਂ ਜੀ, ਹਨਾ।
ਠੀਕ ਹੈ ਜੀ। ਕਿ ਚਲੋ ਕੋਈ ਫੋਨ ਲਾ ਲੇ। ਬਾਕੀ ਵੀਰੇ ਸੋਹਣੀ ਸੁਨੱਖੀ ਵੈੜ, ਚਲੋ ਅੱਜ ਬੱਚਾ ਹੁੰਦਾ ਤਾਂ ਕਿਹੋ ਜਿਹੀ ਵੈੜ ਆ ਵੀਰੇ, ਭਾਵੇਂ ਸੱਠ ਪੈਂਹਠ ਦੀ ਪਚਵੰਜਾ ਦੀ ਹਨਾ ਹੱਕ ਰੱਖ ਜਾਂਦੀ ਆ, ਬਾਕੀ ਕੋਈ ਸ਼ੱਕ ਨਹੀਂ।
ਕਿੰਨੇ ਦੀ ਮਰਜ਼ੀ ਵੀਰ ਜੀ ਭਾਵੇਂ ਬੱਚਾ ਕਰਾ ਦੇ, ਹਨਾ। ਹਾਂ ਪਰ ਹਾਂ
ਬਾਕੀ ਚਾਰੂ ਆ ਵੀਰੇ, ਦੁੱਧ ਚੰਗਾ ਦਈ ਜਾਊ ਜਿਹੜਾ ਵੀਰ ਸਾਂਭ ਲੂ।
ਹਾਂ ਬਿਲਕੁਲ ਬਿਲਕੁਲ ਵੀਰ ਜੀ, ਸਤਾਈ ਹਜ਼ਾਰ ਦੀ ਵੀਰ ਜੀ।
ਹੁਣ ਹਾਂ ਨਾ ਸਤਾਈ ਹਜ਼ਾਰ ਦੀ ਹੈ ਨਾ ਜੀ। ਠੀਕ ਹੈ। ਦੂਜੇ ਨੰਬਰ ਤੇ ਵੀਰੇ ਆ ਗਈ ਵੈੜ
ਇਹ ਵੀਰ ਜੀ ਆ ਗਈ ਜੀ ਆਪਣਾ ਗੱਭਣ ਵੱਛੀ ਆ ਗਈ ਜੀ, ਦੂਜਾ ਸੂਆ ਜੀ।
ਗੱਬਣ ਵੱਛੀ, ਦੂਜਾ ਸੂਆ, ਥਣ ਬੜਾ ਸਪੈਸ਼ਲ ਲੱਗਿਆ।
ਹਾਂ, ਤੇ ਮਾੜਾ ਜਿਹਾ ਨਾ ਥਾਨ ਥੂਨ ਦਿਖਾ ਦਿਓ, ਚਮਕ ਚਮਕ ਪੈਪਾਂ ਹੀ ਲੱਗੀਆਂ ਵਾ ਹੈਂ। ਆ ਜਾਓ ਮੇਰਾ ਭਰਾ ਇੱਥੇ ਹਨਾ, ਆ ਵੇਖੋ, ਦਿਖਾਓ ਮੇਰਾ ਭਰਾ ਥਾਨ ਦਿਖਾਓ, ਕਿਆ ਚੀਜ਼ ਲੱਗੀ ਹੈ ਹਨਾ ਵੀਰ ਜੀ।
ਗੱਬਣ ਆ ਗਈ ਹਨਾ, ਸੀਲ ਬਹੁਤ ਆ ਬਈ ਹਨਾ, ਬੜਾ ਵਧੀਆ ਥਣ ਲੱਗਿਆ ਵੀਰੇ, ਐਂ ਗੁਲਾਬੀ ਗੁਲਾਬੀ ਥਣ ਆ ਗਿਆ ਮਈਆਂ ਵਰਗਾ।
ਵੀਰ ਜੀ ਇਹ ਹਫ਼ਤਾ ਲੈਂਦੀ ਹੈ ਵੱਛੀ, ਇੱਕ ਹਫ਼ਤਾ ਵੀਰ ਜੀ ਸਾਂਭਣੀ ਪੈਣੀ ਹੈ ਵੱਛੀ।
ਇੱਕ ਹਫਤਾ। ਠੀਕ ਹੈ ਜੀ, ਖੋਲੋ ਵੀਰ ਜੀ।
ਤੇ ਆ ਖੋਲਿਓ ਮਾੜਾ ਦਿਖਾਓ,
ਤਾਂ ਵੇਖੋ ਵੀਰੇ ਇੱਕ ਹਫਤਾ ਬਾਕੀ ਆ, ਗੱਬਣ ਵੈੜ ਆ ਗਈ ਆ, ਕੱਦ ਕਾਠ ਵਾਲੀ ਆ ਵੀਰੇ, ਚਮਕ ਚੁਮਕ ਚੰਗੀ ਆ ਵੈੜ ਦੀ।
ਉਹ ਛੱਡ ਦੇ,
ਤੇ ਥਣ ਦੀ ਗੱਲ ਕਰੀਏ ਤਾਂ ਵੀਰੇ ਪੂਰਾ ਐ ਕੁਆਲਿਟੀ ਦਾ ਥਣ ਲੱਗਿਆ, ਮਈਆਂ ਵਰਗਾ ਥਣ ਆ ਗਿਆ ਵੀਰਿਓ।
ਵਜਨ ਹੀ ਨਾ ਪਿਆਰਾ ਨਾ,
ਤੇ ਉੱਪਰੋਂ ਵੀ ਐ ਗੱਡ ਵਾਂਗੂ ਸਿੱਧੀ ਸਾਦੀ ਵੈੜ ਆ, ਬਹੁਤ ਸੋਹਣੀ ਵੈੜ ਆ। ਤਾਂ ਵੀਰੇ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਚੰਗਾ ਸਪੈਸ਼ਲ ਲੱਗਿਆ। ਲੈ ਚੋ ਜੀ, ਕਮਾਲ ਵੀਰੇ, ਮੋੜ ਮੋੜ,
ਘੁਮਾ ਲਾ ਘੁਮਾ ਲਾ। ਬਾਕੀ ਕੁਲਜਿੰਦਰ ਜੀ ਥਾਨ ਦੀ ਜਸੀਬ ਤੇ ਆ, ਠੰਡੀ ਵੱਛੀ ਆ, ਨਾੜਾ ਨੂੜਾ ਦੁੱਧ ਵਾਲੀ ਵੱਛੀ ਆ।
ਬਿਲਕੁਲ ਥਣ ਚੰਗਾ ਲੱਗਿਆ ਵੀਰੇ।
ਪਹਿਲਣ ਵੱਛੀ ਨੇ ਅਠਾਈ ਆਪਣਾ ਵੀਹ ਕਿਲੋ ਦੁੱਧ ਭਰਿਆ ਵਾ, ਠੀਕ ਆ, ਅਠਾਰਾਂ ਵੀਹ ਅਠਾਰਾਂ ਵੀਹ ਅਠਾਰਾਂ ਵੀਹ ਦੂਜਾ ਸੂਆ ਵਾ,
ਠੀਕ ਹੈ ਜੀ। ਤਾਂ ਵੇਖੋ ਵੀਰੇ ਸੋਹਣੀ ਵੈੜ ਆ ਗਈ ਆ, ਪਹਿਲੇ ਸੂਏ ਵੀਰੇ ਚੰਗਾ ਦੁੱਧ ਭਰ ਗਈ ਆ, ਅਠਾਰਾਂ ਵੀਹ ਦੇ ਵਿੱਚ ਰਹੀ ਆ।
ਚੰਗਾ ਵੀਰ ਜੀ, ਅਠਾਰਾਂ ਵੀਹ ਅਠਾਰਾਂ ਵੀਹ।
ਤਾਂ ਵੀਰੇ ਕਿਵੇਂ ਥਣ ਥੂਣ ਚੰਗਾ ਲੱਗਿਆ, ਦੁੱਧ ਫਿਰ ਚੰਗਾ ਭਰ ਜੂ ਯਾਰ ਵੀ
ਹਾਂ ਫਿਰ ਚੰਗੇ ਦੁੱਧ ਦੀ ਵੀਰ ਜੀ। ਹਾਂ, ਗਾੜੀ ਸਟਾਲੇ ਆ ਗਏ ਨਾ ਮੇਰਾ ਭਰਾ, ਬਚਨ ਆ ਗਿਆ।
ਸਟਾਲ ਲਿਆ। ਬਿਲਕੁਲ ਬਿਲਕੁਲ।
ਤੇ ਵੀਰੇ ਵੇਖੋ ਢਿੱਲਾਂ ਕਿੰਨੀਆਂ ਵੱਛੀ ਨੂੰ, ਹਨਾ ਹਨਾ, ਠੰਡੀ ਸੀਲ ਹੈ ਨਾ, ਵੇਖੋ ਕਿੰਨਾ ਪਿਆਰਾ ਥਣ ਯਾਰ, ਸਾਹਮਣੇ ਹੀ ਪੈਣੀ ਆ ਹਫਤਾ ਮੇਰਾ ਭਰਾ, ਠੀਕ ਆ।
ਮੇਨ ਗੱਲ ਵੀਰੇ ਠੰਡੀ ਸੀਲ ਆ ਹਨਾ, ਬਿਲਕੁਲ ਬੜਾ ਵਧੀਆ ਥਣ ਲੱਗਿਆ ਵੀਰੇ, ਸੋਹਣੀ ਵੈੜ ਆ, ਕਿੱਲੇ ਵੱਜੀ ਸੋਹਣੀ ਲੱਗਦੀ ਵੀਰੇ।
ਕਿੱਲੇ ਬੱਚੀ ਵੀ ਸੋਹਣੀ ਲੱਗਦੀ ਹੈ ਹਨਾ।
ਕਿੰਨੇ ਦੇ ਵੀਰੇ ਹੋ ਜੂ? ਹਾਂ ਨਾ
ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਠੀਕ ਹੈ। ਚਲੋ ਕਿ ਵੀਰ ਨੇ ਸਾਹਮਣਾ ਨਹੀਂ ਪੰਜ ਸੱਤ ਦਿਨ, ਤਾਂ ਦੋ ਹਜ਼ਾਰ ਛੱਡ ਦਿਓ ਤਰੇਹਠ ਦੀ, ਤਰੇਹਠ ਦੀ
ਹਾਂ, ਤਰੇਹਠ ਦੀ ਵੀਰ ਜੀ ਦੇ ਦਈਏ ਨਾ। ਹਾਂ, ਤਿਆਰ ਹੋਈ ਭਾਵੇਂ ਪਝੱਤਰ ਹੀ ਮੁੱਲ ਕਰ ਲਿਓ ਮੇਰਾ ਵੀਰ,
ਆਹੋ ਤਿਆਰ ਹੋਈ ਤੇਰੇ ਮੁੱਲ ਫਿਰ ਹੋਰ ਹੋਣਾ ਹਨਾ।
ਜਾਂਦੀ ਹੈ ਤਰੇਹਠ ਦੀ ਹਨਾ।
ਤਾਂ ਸੋਹਣੀ ਸੁਨੱਖੀ ਵੈੜ ਆ ਵੀਰੇ, ਕਿਸੇ ਪਾਸੇ ਨਹੀਂ ਖੁੰਝੀ, ਥਣ ਥੁਣ ਬੜਾ ਪਿਆਰਾ ਲੱਗਿਆ।
ਹਾਂ
ਤੇ ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਫ ਸੁਥਰੀ ਵੈੜ ਹੋਵੇ, ਥਣ ਭਾਂਡੇ ਵਾਲੀ ਹਨਾ, ਤਾਂ ਸੀਲ ਸਲੱਗ, ਤੇ ਦੁੱਧ ਵੀ ਵੀਰੇ ਦਾ ਮਈਆਂ ਵਰਗਾ
ਵੇਖੋ ਚੜ੍ਹਦੀ ਕਲਾ ਹਨਾ। ਦੁੱਧ ਵੀ ਮਈਆਂ ਹੈ ਵੀ ਦੁੱਧ ਵਾਲੀ ਹੈ ਵੀਰ, ਪਹਿਲੇ ਨੇ ਅਠਾਰਾਂ ਅਠਾਰਾਂ ਉੱਨੀ ਅਠਾਰਾਂ ਉੱਨੀ ਮੁੜ ਗਈ ਪਛਾਂ ਆ ਗਈ।
ਦੁੱਧ ਵਾਲੀ ਹਨਾ। ਹੁਣ ਹਾਂ ਨਾ ਤਰੇਹਠ ਦੀ।
ਤਰੇਹਠ ਹਜ਼ਾਰ ਦੀ ਭਾਜੀ।
ਠੀਕ ਆ ਵੀਰੇ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਵੱਛੀ ਤੇ ਮੂੰਹ ਚਾਰ ਦੰਦ ਜੇ, ਚਾਰ ਦੰਦ ਮੂੰਹ।
ਤੀਜੇ ਨੰਬਰ ਤੇ ਆ ਗਈ, ਪਹਿਲਾ ਸੂਆ, ਮੂੰਹ ਚਾਰ ਦੰਦ ਦਾ,
ਹਾਂ, ਤੇ ਵੱਛਾ ਆ ਗਿਆ ਜੇ ਮਗਰ।
ਥਣ ਬੜਾ ਪਿਆਰਾ ਲੱਗਿਆ ਵੀਰੇ,
ਥਾਣ ਇੱਧਰ ਦਿਖਾ ਦਿਓ ਕੁਲਜਿੰਦਰ ਜੀ, ਉਹ ਤੋਂ ਆ ਵੇਖੋ ਜੀ ਹਨਾ।
ਥਣ ਵਧੀਆ ਲੱਗਿਆ ਵੀਰੇ ਹਨਾ, ਸੀਸ ਲੱਗਾ ਫਿਰ।
ਹਾਂ ਹਨਾ, ਮਗਰ ਵੱਛਾ ਆ ਗਿਆ ਜੀ।
ਮਗਰ ਵੱਛਾ ਜੇ ਵੀਰੇ, ਖੋਲ ਖੋਲੋ ਵੀਰੇ ਇਹਦਾ ਤੋਰੋ, ਤੋਰਾ ਵਿਖਾਈਏ।
ਖੋਲੀ ਪਤਾ
ਤਾਂ ਵੇਖੋ ਵੀਰੇ ਰਾਜੀ ਰੂਜੀ ਫੁੱਲ ਆ, ਪਹਿਲਾ ਸੂਆ, ਤਾਜੀ ਸੂਈ ਆ, ਮਗਰ ਵੱਛਾ ਇਹਦੇ ਹਨਾ।
ਥਾਣ ਵੇਖੋ ਗਿੱਟ ਗਿੱਟ ਤੇ ਲੱਗਾ ਜੀ,
ਥਣ ਬੜਾ ਪਿਆਰਾ ਲੱਗਿਆ ਵੀਰੇ ਇਹਨੂੰ ਵੀ, ਨੋਕ ਵਾਲਾ ਥਣ ਆ ਗਿਆ ਨਾ।
ਨੌ ਕਾਲਾ ਥਾਣ ਆ ਗਿਆ ਜੀ।
ਬਿਲਕੁਲ। ਤਾਂ ਵੇਖੋ ਵੀਰੇ ਥਣ ਬਹੁਤ ਪਿਆਰਾ ਲੱਗਿਆ, ਨੋਕ ਵਾਲਾ ਥਣ ਆ।
ਤੁਰਦੀ ਵੇਖੋ ਮੋਰਨੀ ਵਾਂਗੂ ਸਟਾਈਲਾਂ ਪਾਉਂਦੀ ਜਾਂਦੀ ਹੈ ਨਾ।
ਬਿਲਕੁਲ ਬਿਲਕੁਲ। ਵੇਖੋ ਵੀਰੇ ਚੈੱਕ ਕਰ ਲਿਓ ਤੋਰਾ, ਸੋਹਣਾ ਲੇਵਾ ਲੱਗਿਆ ਵੀਰੇ, ਥਣ ਨੋਕ ਵਾਲਾ, ਫੁੱਲ ਰਾਜੀ, ਤਾਂ ਪਹਿਲਾ ਸੂਆ, ਕਿਆ ਬਾਤ ਹੈ ਜੀ। ਬਹੁਤ ਸ਼ੌਕੀਨ ਵੈੜ ਆ ਵੀਰੇ। ਤਾਂ ਵੇਖੋ ਫੇਸ ਕੁਆਲਿਟੀ ਵੀ ਸੋਹਣੀ ਹੈ ਵੈੜ ਦੀ। ਤੇ ਮੇਨ ਗੱਲ ਆ ਵੀਰੇ, ਫੁੱਲ ਰਾਜੀ ਤੇ ਥਣ ਵੀ ਗਿੱਠ ਗਿੱਠ ਤੇ ਤੇ ਗੁਲਾਬੀ ਥਣ ਆ ਗਿਆ ਵੀਰੇ। ਤਾਂ ਲੇਵਾ ਵੀ ਸ਼ਾਨਦਾਰ ਲੱਗਿਆ। ਤਾਂ ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹੋ ਜਿਹੀਆਂ ਵੈੜਾਂ ਦੀ ਵੀਰੇ, ਫੈਂਟ ਵਾਲੀਆਂ ਵੈੜਾਂ ਦੀ, ਤਾਂ ਉਹਨਾਂ ਵੀਰਾਂ ਵਾਸਤੇ ਆ ਵੈੜ, ਬਹੁਤ ਚੰਗੀ ਵੈੜ ਆ ਜੀ। ਵੀਰੇ ਸੂਆ ਪਹਿਲਾਂ ਹੀ ਹੈ ਨਾ?
ਪਹਿਲਾ ਪਹਿਲਾ ਸੂਏ ਮੂੰਹ ਚਾਰ ਦੰਦ ਜੀ।
ਕਿਆ ਬਾਤ ਹੈ, ਮੂੰਹ ਚਾਰ ਦੰਦ। ਤੇ ਚਲੋ ਜਿਹੜਾ ਵੀ ਵੀਰ ਲੈ ਜਾਊਗਾ ਚਾਰ ਸੂਏ ਵੀਰੇ ਚੋ ਕੇ ਵੇਚ ਲੈਂਦਾ ਹਨਾ।
ਹਾਂਜੀ ਹਾਂਜੀ। ਚਾਰ ਸੂਏ ਪੀ ਕੇ ਵੇਖ ਨਾ ਵਾਧੇ ਬੰਦੀ।
ਥਣ ਬੜਾ ਪਿਆਰਾ ਲੱਗਿਆ ਵੀਰੇ ਇਹਨੂੰ, ਤੇ ਇੱਕ ਹੈ ਵੀ ਸੀਲ ਹਨਾ।
ਹਾਂ, ਸੀਲ ਜਿੱਦਾਂ ਮਰਜ਼ੀ ਬਹਿ।
ਬਿਲਕੁਲ ਸੋਹਣੀ ਵੈੜ ਆ, ਚਮਕ ਚਮਕ ਬਹੁਤ ਆ ਵੀਰੇ, ਉਹ ਸ਼ੌਕੀਨ ਬਹੁਤ ਆ।
ਖਾਣ ਬਹੁਤ ਵਧੀਆ ਲੱਗਾ ਕਰਦੀ।
ਥਣ ਤਾਂ ਬਹੁਤ ਪਿਆਰਾ ਲੱਗਿਆ ਵੀਰੇ, ਕੋਈ ਸ਼ੱਕ ਨਹੀਂ, ਕਿਉਂਕਿ ਥਣ ਦਾ ਹੀ ਤਾਂ ਪਸ਼ੂ ਹੁੰਦਾ ਵੀਰੇ।
ਹਾਂਜੀ ਹਾਂਜੀ ਹਾਂਜੀ
ਐ ਪੇ ਪੂਪਣ ਲੱਗੀ ਇਹਨੂੰ ਦੁੱਧ ਵਾਲੀਆਂ, ਇਹ ਦੁੱਧ ਚੰਗਾ ਚਵਾਜੂ ਫਿਰ ਹਨਾ ਜੀ।
ਹਾਂਜੀ ਹਾਂਜੀ। ਮੈਂ ਚੰਗੀ ਪੂਰੀ ਹੈ।
ਵੀਰੇ ਮੁੱਲ?
ਮੁੱਲ ਵੀ ਜੀ ਇਹਦਾ ਛੋਟਾ ਜਿਹਾ ਹੀ, ਪੂਰਾ ਸੱਠ ਹਜ਼ਾਰ।
ਹਾਂਜੀ ਪੂਰਾ ਸੱਠ।
ਹਾਂਜੀ, ਹੋ ਜੂ ਵੀਰੇ, ਹੋ ਜੂ, ਹੋ ਜੂ।
ਤੇ ਮਾਂ ਤਨ ਹੋ ਜੂ ਵੀਰੇ? ਕਿੰਨੇ ਦੀ ਹੋ ਜੂ? ਹਾਂ ਨਾ ਵੀਰੇ,
ਤੁਸੀਂ ਕਰਾ ਲਓ ਮਾਨ।
ਨਹੀਂ ਤੁਸੀਂ ਦੱਸਣਾ।
ਦੋ ਹੀ ਛੱਡ ਦਈਏ।
ਤਿੰਨ ਸਤਵੰਜਾ ਦੀ।
ਸਤਵੰਜਾ ਹਜ਼ਾਰ ਦੀ। ਯੈਸ ਯੈਸ ਨੋ ਯੈਸ ਨੋ, ਲੱਭਣੀਆਂ ਨਹੀਂ ਇਹ ਭਾਅ ਵੀਰੇ, ਪਹਿਲੇ ਉੱਡਦੀਆਂ ਹੀ ਜਾਂਦੀਆਂ ਕੁਲਜਿੰਦਰ ਜੀ।
ਬਾਕੀ ਕੋਈ ਫੋਨ ਲਾ ਲੇ ਯਾਰ ਹਨਾ। ਨਹੀਂ ਪਹਿਲੇ ਪਹਿਲੇ ਸੂਏ ਵੈੜਾਂ ਸ਼ਕੀਨ ਵੀਰਿਓ ਉੱਡਦੀਆਂ ਲਾ, ਕਿਉਂਕਿ ਥਣ ਭਾਂਡੇ ਦਾ ਵੀਰੇ ਪਸ਼ੂ ਆ, ਥਣ ਚੰਗਾ ਲੱਗਿਆ ਤਾਂ ਵੀਰਾਂ ਨੂੰ ਕਿਰਾਏ ਵੀ ਨਹੀਂ ਦੁਖਦੇ ਦੂਰ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਰੇਟ ਵੀ ਜਾਇਜ਼ ਆ ਸਤਵੰਜਾ ਹਜ਼ਾਰ ਦੀ।
ਹਾਂ, ਬਾਕੀ ਕੁਲਜਿੰਦਰ ਜੀ ਆਪਾਂ ਦੁੱਧ ਦੀ ਗੱਲ ਨਹੀਂ ਕੀਤੀ, ਦੁੱਧ ਚੌਦਾਂ ਕਿਲੋ ਜੇ ਥੱਲੇ ਵੱਛੀ ਥੱਲੇ ਚੌਦਾਂ ਹੀ ਕਿਲੋ ਦੁੱਧ ਆ।
ਕਿਆ ਬਾਤ ਹੈ ਜੀ। ਦੁੱਧ ਚੌਦਾਂ ਕਿਲੋ ਇਸ ਟਾਈਮ। ਅੱਛਾ ਜੀ,
ਸੂਈ ਚੌ ਚੌਥਾ ਪੰਜਵਾਂ ਦਿਨ ਸੂਈ ਨੂੰ।
ਚੌਥਾ ਪੰਜਵਾਂ ਦਿਨ ਬਿਲਕੁਲ।
ਹਾਂ ਹਾਂ, ਦੁੱਧ ਕਰ ਜੂਗੀ ਸੋਲਾਂ ਸਤਾਰਾਂ ਕਿਲੋ।
ਤਾਂ ਦੁੱਧ ਚੌਦਾਂ ਕਿਲੋ ਇਸ ਟਾਈਮ। ਅੱਛਾ, ਤੇ ਵੇਖੋ ਵੀਰੇ ਚੌਦਾਂ ਲੀਟਰ ਦੁੱਧ ਆ, ਲੇਵਾ ਕਿੰਨਾ ਵੀਰੇ ਗਾਂ ਨੂੰ ਆ, ਉਹਨਾਂ ਪਛਾਣ ਨੂੰ ਆ।
ਹਾਂ, ਓਨਾ ਹੀ ਪਛਾਣ ਨੂੰ।
ਸੋਹਣੀ ਆ ਲੇਵੇ, ਲੇਵੇ ਦੀ ਬਹੁਤ ਸਾਫ਼ ਆ ਵੀਰੇ,
ਹਾਂਜੀ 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 ਹਾਂਜੀ।
ਸੋਹਣੀ ਵੈੜ ਆ। ਚੌਦਾਂ ਲੀਟਰ ਦੁੱਧ ਆ ਗਿਆ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ।
ਕਿਆ ਬਾਤ ਆ।
ਹਾਂਜੀ ਵੀਰ ਜੀ, ਆਹ ਖੀਰੀ ਵੱਛੀ ਸੂਈ ਆਪਣੀ।
ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੈੜ, ਖੀਰੀ ਆ, ਸੂਈ ਆ ਤਾਜੀ।
ਹਾਂਜੀ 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 ਹਾਂਜੀ।
ਠੀਕ ਹੈ, ਮਗਰ ਵੀ ਬੱਚਾ ਆ ਗਿਆ ਵੀਰੇ, ਵੱਛੀ ਆ ਗਈ ਆ।
ਇਹ ਵੱਛੀ ਆ ਗਈ ਜੀ ਵੀਰ ਜੀ, ਵੱਛੀ ਆ ਗਈ ਜੀ।
ਤਾਂ ਖੀਰੀ ਵੈੜ ਸੂਈ ਆ ਹਨਾ। ਤੋਰੋ ਵੀਰੇ। ਤਾਂ ਵੇਖੋ ਵੀਰੇ ਉਹ ਰਾਜੀ ਰੂਜੀ ਫੁੱਲ ਆ, ਤਾਂ ਲੇਵਾ ਲੂਵਾ ਇਹਨੂੰ ਵੀ ਸ਼ਾਨਦਾਰ ਲੱਗਿਆ ਵੀਰੇ। ਖੀਰੀ ਵੈੜ ਸੂਈ ਆ ਵੀਰ ਕਹਿੰਦਾ, ਤਾਂ ਰਾਜੀ ਫੁੱਲ, ਤਾਂ ਬਿਲਕੁਲ ਬਰੀਡ ਵੀ ਫੁੱਲ ਆ, ਮਗਰ ਵੀ ਵੱਛੀ ਆ ਗਈ ਵੀਰੇ ਹਨਾ।
ਵੀਹਾਂ ਬਾਈਆਂ ਮਹੀਨੇ ਦੀ ਵੱਛੀ ਹੈ ਕੁਲਜਿੰਦਰ, ਮਗਰ ਹੀ ਵੱਛੀ ਆ ਗਈ ਜੀ।
ਸੋਹਣੀ ਸ਼ਕੀਨ ਵੈੜ ਆ,
ਬਾਕੀ ਜਵਾਬ ਸਮਾ ਬੜਾ ਵਾ।
ਇੱਕ ਨੰਬਰ।
ਹਾਂ, ਤੇ ਬੋਲਾ ਬਾਰਾਂ ਕਿਲੋ ਲਈ ਫਿਰਦੀ ਆ, ਬਾਰਾਂ ਕਿਲੋ ਲਈ ਫਿਰਦੀ, ਤੀਜਾ ਦਿਨ ਸੂਈ ਨੂੰ ਜੀ।
ਬੋਲਾ ਬਾਰਾਂ ਕਿਲੋ, ਤੀਜਾ ਦਿਨ ਵੀਰੇ।
ਹਾਂਜੀ ਹਾਂਜੀ।
ਸੋਹਣੀ ਬਹੁਤ ਆ ਹਨਾ ਵੈੜ।
ਹਾਂ ਨਾ, ਆ ਬੋਤੀ ਬਾਤੀ ਚੈੱਕ ਕਰਾ ਦੇ ਹੋਈ ਕਿੱਦਾਂ ਮੋਟੀ ਅੱਖ ਹੈ ਨਾ।
ਇਹੋ ਜਿਹਾ ਪਸ਼ੂ ਤਾਂ ਬਹੁਤ ਫੱਬਦਾ ਵੀਰੇ ਕਿੱਲੇ ਵੱਜਿਆ ਹਨਾ।
ਹਾਂਜੀ ਹਾਂਜੀ।
ਤੋਰ ਤਾਂ ਵੇਖੋ ਵੀਰੇ ਥਣ ਬੜਾ ਪਿਆਰਾ ਲੱਗਿਆ, ਲੇਵਾ ਬਹੁਤ ਸ਼ਾਨਦਾਰ ਲੱਗਿਆ, ਤਾਂ ਰਾਜੀ ਵੀ ਫੁੱਲ ਆ ਵੀਰੇ, ਸ਼ਕੀਨ ਵੈੜ ਆ ਚੰਗੀ।
ਠੀਕ ਹੈ। ਤਾਂ ਵੀਰੇ ਇਹਦਾ ਮੁੱਲ ਕੀ ਕਰ ਦੇਣਾ ਵੈੜ ਦਾ?
ਇਹਦਾ ਵੀਰ ਜੀ ਮੁੱਲ ਕਰਨਾ ਵਾ ਜੇ ਬਿਲਕੁਲ ਜਾਇਜ਼ ਜੀ, ਇਹ ਦੀਵਾਲੀ ਆਫਰ ਹੀ ਆ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ।
ਇਹ ਪਚਵੰਜਾ ਹਜ਼ਾਰ ਦੀ ਆ। ਹਾਂਜੀ, ਖੀਰੀ ਵੱਛੀ ਲੱਭਣੀ ਨਹੀਂ ਜੀ ਇਸੇ ਭਾਅ ਦੀ, ਹਨਾ।
ਕਿਆ ਬਾਤ ਹੈ ਜੀ। ਖੀਰੀ ਵੈੜ ਆ ਵੀਰੇ, ਤਾਂ ਲੇਵੇ ਲੂਵੇ ਦੀ ਸ਼ਾਨਦਾਰ, ਮਗਰ ਵੀ ਵੱਛੀ।
ਵੱਛੀ ਆ ਗਈ ਜੀ। ਆ ਵੱਛੀ ਵੇਖ ਲਓ ਨਾੜੂ ਤੇ ਜੀ, ਆਹ ਦਿਖਾ ਦਿਓ ਮਾੜਾ ਜਿਹਾ।
ਬਿਲਕੁਲ ਬਿਲਕੁਲ। ਵੇਖੋ ਵੀਰੇ ਨਾੜੂ ਤੇ, ਬਿਲਕੁਲ ਬਿਲਕੁਲ, ਮਗਰ ਵੀ ਵੱਛੀ ਚੰਗੇ ਸੀਮਨ ਦੀ ਹਨਾ।
ਆ ਵੀਰ ਜੀ ਨਾੜੂ ਦਿਖਾ ਦਿਓ, ਬਿੱਲਾ ਨਾੜੂ ਜੀ ਨਾਲ। ਠੀਕ ਹੈ ਜੀ, ਵੱਛੀ ਆ ਗਈ ਜੀ, ਹਨਾ। ਹਾਂ,
ਤਾਂ ਹੁਣ ਹਾਂ ਨਾ ਕਿੰਨੇ ਦੀ ਹੋ ਗਈ ਵੀਰੇ?
ਪਚਵੰਜਾ ਦੀ ਵੀਰ ਜੀ,
ਪਚਵੰਜਾ ਦੀ। ਕਿਆ ਬਾਤ ਆ। ਵੇਖੋ ਵੀਰਿਓ, ਬਹੁਤ ਸੋਹਣੀ ਵੈੜ ਆ, ਤਾਂ ਸੋਹਣੀ ਥਣ ਭਾਂਡੇ ਦੀ ਮਾਲਕ ਆ।
ਹਨਾ। ਲਓ।
ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ ਹਨਾ ਵੀਰੇ।
ਹਾਂ ਹਾਂ ਹਾਂ
ਠੀਕ ਆ ਜੀ। ਤਾਂ ਵੇਖੋ ਵੀਰੋ, ਮਗਰ ਵੀ ਵੱਛੀ ਆ ਪਚਵੰਜਾ ਹਜ਼ਾਰ ਦੀ। ਤਾਂ ਵੇਖੋ ਵੀਰੋ, ਚਾਰ ਵੈੜਾਂ ਸੀ ਵੀਰ ਕੋਲੇ, ਚੌਵਾਂ ਦੇ ਰੇਟ ਜਾਇਜ਼ ਆ। ਤਾਂ ਇੱਕ ਮੈਂ ਹੈਗੀ ਹਨਾ ਜੀ, ਉਹ ਵਿਖਾ ਦੇ।
ਹਾਂਜੀ ਵੀਰ ਜੀ, ਹਾਂਜੀ ਮੈਂ ਦੀ ਗੱਲ।
ਠੀਕ ਹੈ ਜੀ।
ਇਹ ਵੀਰ ਜੀ ਮੈਂ ਵੀ ਜਿਹੜੀ ਆ ਨਾ, ਇਹ ਡੇਢ ਦੋ ਮਹੀਨੇ ਦੀ ਸੂਈ ਆ।
ਹਾਂਜੀ,
ਇਹਦੀ ਵੀਡੀਓ ਵੀ ਹੈ ਮੇਰੇ ਘਰ, ਇਸੇ ਘਰ ਦੀ, ਬੱਚਾ ਵੀ ਇਹਦਾ ਹੈਗਾ ਜੀ।
ਵੀਡੀਓ ਹੈਗੀ ਫੋਨ 'ਚ।
ਦੁਸਹਿਰੇ ਵਾਲੇ ਦਿਨ ਦਾ ਕੱਟਾ ਮਰ ਗਿਆ ਜੀ ਵੀਰ ਜੀ ਇਹਦਾ।
ਠੀਕ ਹੈ ਜੀ।
ਜੇ ਕੋਈ ਵੀਰ ਭਰਾ ਵੀਡੀਓ ਮੰਗਾਉਣਾ ਚਾਹੁੰਦਾ, ਨਾਲ ਹੀ ਕੱਟੇ ਦਾ ਆਪਾਂ ਪ੍ਰੂਫ ਕਰ ਸਕਦੇ ਹਾਂ। ਠੀਕ ਹੈ, ਅੱਠ ਕਿਲੋ ਦੁੱਧ ਆ, ਅਸੀਂ ਸੱਤ ਦੱਸ ਕੇ ਦੇਵਾਂਗੇ ਵੀਰ ਜੀ।
ਬਿਲਕੁਲ ਬਿਲਕੁਲ। ਹਾਂਜੀ, ਹੈ ਕੱਦ ਕਾਠ ਵਾਲੀ ਵੀਰੇ।
ਠੀਕ ਹੈ ਨਾ, ਕੱਦ ਕਾਠ ਵਾਲੀ ਵੀਰ ਜੀ।
ਤਾਂ ਵੇਖੋ ਵੀਰੇ, ਅੱਠ ਲੀਟਰ ਦੁੱਧ ਵੀਰ ਕਹਿੰਦਾ ਸੱਤ ਕਹਿੰਦੇ ਆ, ਬਾਕੀ ਬਹਾਨੇ ਦੇ ਨਾੜਾ ਨੂੜਾ ਚੈੱਕ ਕਰ ਲਓ।
ਹਾਂਜੀ
ਹੈ ਚੰਗੇ ਰਿਕਾਰਡ ਵਾਲੀ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਤੋਰਾ ਚੈੱਕ ਕਰ ਲਿਓ ਜੀ।
ਬੰਦ ਹੋ ਗਏ।
ਸੋਹਣੇ ਥਣ ਭਾਂਡੇ ਦੀ ਮਾਲਕ ਆ ਵੀਰੇ, ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਹਾਂ, ਠੰਡੀ ਬਹੁਤ ਹੈ ਕੁਲਜਿੰਦਰ, ਮਾਸਾ ਵੀ ਕਿਤੇ ਬੱਚੇ ਦਾ ਨਹੀਂ ਕੀਤਾ ਇਹਨੇ ਵਿਚਾਰੀ ਨੇ।
ਠੀਕ ਹੈ, ਇਹ ਸੀਲ ਬਹੁਤ ਆ।
ਤੇ ਥਣ ਬੜਾ ਚੰਗਾ ਵਾ ਹਨਾ, ਤੇ ਜਵਾਬ ਵੀ ਐ ਜਿੱਦਾਂ ਰੂੰ ਹੁੰਦਾ।
ਬਿਲਕੁਲ। ਠੀਕ ਹੈ ਜੀ।
ਹਾਂਜੀ,
ਵੇਖੋ ਵੀਰੇ, ਸਿੰਗ ਸੁੰਗ ਵੀ ਚੰਗਾ ਲੱਗਿਆ, ਸੋਹਣੀ ਥਣ ਭਾਂਡੇ ਦੀ ਮਾਲਕ ਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ, ਨਾੜਾ ਨੂੜਾ ਲੱਗੀਆਂ ਬਹਾਨੇ ਤੇ। ਲੈ ਵੀਰ ਜੀ,
ਲੈ ਲੈ ਘੁਮਾ ਲਓ, ਘੁਮਾ ਲਓ ਹੌਲੀ।
ਮਿਲਦੀ ਵੀਰੇ ਪਹਾੜਾ ਹੀ?
ਪਹਾੜੇ ਦੇ ਵੀਰੇ, ਪਹਾੜੇ ਤੇ ਚੋਕਰ ਪਾ ਲਓ, ਫੀਡ ਪਾ ਲਓ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਅੱਛਾ, ਪਹਾੜਾ ਮੰਗਦੀ ਹੈ। ਅੱਛਾ ਜੀ।
ਡਿੰਗਦੀ ਹੈਗੇ ਤੁਸੀਂ ਚੋਲੋ ਹਨਾ।
ਅੱਛਾ ਜੀ, ਠੀਕ ਹੈ।
ਹਾਂ,
ਵੇਖੋ ਵੀਰੇ, ਲੇਵੇ ਦੀ ਬਹੁਤ ਸਾਫ਼ ਆ, ਤਾਂ ਹੈ ਵੀ ਚਮਕ ਚਮਕ ਵਾਲੀ। ਚਲੋ ਕਿਹੜਾ ਵੀ ਸੇਵਾ ਕਰ ਲੂ ਵੀਰੇ, ਚੰਗਾ ਦੁੱਧ ਚਵਾ ਦੂ।
ਇਹ ਚਮਕ ਕਾਲੀ ਹੈ ਕੁਲਜਿੰਦਰ ਜੀ ਹਨਾ।
ਹੈ ਵੀ ਸੀਲ ਆ ਫਿਰ ਹਨਾ।
ਸੀਲ ਸੀਲ ਠੰਡੀ ਜਿੱਦਾਂ ਮਰਜ਼ੀ ਬਹਿ ਜਾਓ। ਹਾਂ, ਮੈਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ, ਜਿੱਦਾਂ ਹੁੰਦੀ ਹੈ ਨਾ ਗਾਵਾਂ, ਉਹ ਚੀਜ਼ ਜੀ।
ਠੀਕ ਹੈ। ਹਾਂਜੀ, ਕਿਆ ਬਾਤ ਹੈ ਜੀ, ਬਹੁਤ ਚੰਗੀ ਹੈ ਵੀਰੇ।
ਠੀਕ ਹੈ ਜੀ, ਇਹ ਗਾਂ ਹੀ ਹੈ ਜੀ ਹਨਾ।
ਤਾਂ ਦੁੱਧ ਹੁਣ ਅੱਠ ਸੱਤ ਲੀਟਰ ਪੱਕਾ ਹਨਾ।
ਦੁੱਧ ਵੀਰ ਜੀ ਸੱਤੇ ਹੈ, ਅੱਠ ਆ, ਆਪਾਂ ਸੱਤ ਕਹਿਣਾ ਵੀਰ ਜੀ।
ਠੀਕ ਆ ਜੀ।
ਠੀਕ ਆ, ਮੁੱਲ ਵੀਰ ਜੀ ਦੇ ਦਈਏ ਦੋ ਘੱਟ ਸੱਠ ਦੀ,
ਤਾਂ ਮੁੱਲ ਵੀਰੇ ਇਹਦਾ? ਕਿਆ ਬਾਤ ਹੈ, ਕਰ ਦਿਓ ਛੋਟ ਛੱਪਾ ਵਿੱਚੋਂ ਹਨਾ।
ਸਤਵੰਜਾ ਹਜ਼ਾਰ ਦੀ ਵੀਰ ਜੀ, ਐਸ ਨੋ ਨਹੀਂ ਜੀ,
ਜੈਸ ਨੋ ਸਤਵੰਜਾ ਦੀ। ਕੋਈ ਬਾਕੀ ਫੋਨ ਲਾ ਲੇ ਕੋਈ ਨਾ ਹਨਾ, ਮੌੜ ਦੇ ਨਹੀਂ।
ਸਤਵੰਜਾ ਹਜ਼ਾਰ। ਫੋਨ ਲਾ ਲੇ ਹਨਾ, ਪਰ ਇੰਨੇ ਚ ਮਿਲਣੀ ਨਹੀਂ ਜੇ ਹਨਾ, ਹਲੇ ਦੋ ਮਹੀਨੇ ਹੋਏ ਸੀ।
ਨਹੀਂ, ਬਿਲਕੁਲ ਜਿਹਾ ਜਿਹਾ ਵੀਰੇ। ਚਲੋ ਅੱਜ ਬੱਚਾ ਹੁੰਦਾ ਭਾਵੇਂ ਤੁਸੀਂ ਵੀਰੇ ਪਝੱਤਰ ਦੀ ਵੇਚ ਲੈਂਦੇ, ਉਹਦਾ ਕੀ ਆ ਹਨਾ।
ਫੇਰ ਤੇ ਵੀਰ ਜੀ ਜਿੱਦਣ ਮਰਜ਼ੀ ਹਾਂ।
ਕਿਉਂ ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੇ ਫੋਨ ਲਾ ਲਿਓ, ਸਤਵੰਜਾ ਜੋ ਮਾਨਤਨ ਹੋ ਜੂ।
ਹਾਂਜੀ ਹਾਂਜੀ। ਹਾਂ।
ਠੀਕ ਆ ਜੀ। ਤਾਂ ਵੇਖੋ ਵੀਰੇ, ਵੀਰ ਕੋਲ ਕਿੰਨੇ ਪਸ਼ੂ ਹੁੰਦੇ ਆ, ਹੁੰਦੇ ਸਾਫ ਸੁਥਰੇ, ਸੋਹਣੀਆਂ ਵੈੜਾਂ ਨੇ, ਤਾਜ਼ੀਆਂ ਸੂਈਆਂ ਸਵਾਈਆਂ ਨੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਥਣ ਭਾਂਡੇ ਵਾਲੀਆਂ ਵੀਰੇ, ਥਣ ਥੁਣ ਐਨ ਚੰਗੇ ਲੱਗੇ ਵੈੜਾਂ ਨੂੰ। ਤਾਂ ਤਾਜ਼ੀਆਂ ਸੂਈਆਂ, ਪਹਿਲਾ ਸੂਆ, ਖੀਰੀ ਵੈੜਾ ਵੀਰੇ, ਚੰਗੀ ਟੌਪ ਕਲਾਸ ਆ।
ਹਾਂਜੀ ਹਾਂਜੀ।
ਤਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ।
ਐਡਰੈਸ ਵੀ ਜੀ ਪਿੰਡ ਠੱਠਾ ਜੀ।
ਹਾਂਜੀ।
ਫਤਿਹਗੜ੍ਹ ਚੂੜੀਆਂ ਸ਼ਹਿਰ ਆ।
ਹਾਂਜੀ।
ਤੇ ਮਜੀਠਾ ਰੋਡ ਨਾਲ ਹੀ ਭਾਲੋ ਵਾਲੀ ਪਿੰਡ ਠੱਠਾ ਹਨਾ।
ਠੀਕ ਹੈ ਜੀ।
ਤੇ ਜ਼ਿਲ੍ਹਾ ਗੁਰਦਾਸਪੁਰ, ਨਾਮ ਬਲਵਿੰਦਰ ਸਿੰਘ ਬਿੱਲਾ।
ਹਾਂਜੀ।
ਮੋਬਾਈਲ ਨੰਬਰ ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਆ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।